ਜ਼ਿਲ੍ਹਾ ਕਪੂਰਥਲਾ ਦੇ ਸ਼ਹਿਰ ਫਗਵਾੜਾ ਸ਼ਹਿਰ ਦੇ ਨਜ਼ਦੀਕ ਲੱਗਦੇ ਇੱਕ ਨਾਮੀ ਢਾਬੇ ਦੇ ਬਾਹਰ ਖੜੀ ਇੱਕ ਕਾਰ ਦਾ ਸ਼ੀਸ਼ਾ ਤੋੜ ਕੇ ਬੇਖੌਫ ਚੋਰ ਵੱਲੋਂ ਲੱਖਾਂ ਰੁਪਇਆਂ ਤੇ ਕਾਰ ਵਿੱਚ ਪਏ ਹੋਰ ਕੀਮਤੀ ਸਮਾਨ ਤੇ ਹੱਥ ਸਾਫ਼ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਔਰਤ ਦਾ ਕਹਿਣਾ ਹੈ ਕਿ ਉਹ ਅੱਜ ਜਲੰਧਰ ਤੋਂ ਆਪਣੀ ਦਵਾਈ ਲੈ ਕੇ ਜਦੋਂ ਵਾਪਸ ਜਾ ਰਹੇ ਸਨ ਤਾਂ ਉਹ ਰਸਤੇ ਵਿੱਚ ਰੋਟੀ ਖਾਣ ਲਈ ਫਗਵਾੜਾ ਦੇ ਨਜ਼ਦੀਕ ਬਣੇ ਲੱਕੀ ਢਾਬੇ ਤੇ ਰੁਕਦੇ ਹਨ ਤੇ ਉਹ ਢਾਬੇ ਦੇ ਬਾਹਰ ਆਪਣੀ ਕਾਰ ਖੜੀ ਕਰਕੇ ਜਦੋਂ ਢਾਬੇ ਦੇ ਅੰਦਰ ਰੋਟੀ ਖਾਣ ਜਾਂਦੇ ਹਨ ਤਾਂ ਉਸ ਦੌਰਾਨ ਇੱਕ ਅਣਪਛਾਤਾ ਵਿਅਕਤੀ ਉਹਨਾਂ ਦੀ ਕਾਰ ਦਾ ਸ਼ੀਸ਼ਾ ਤੋੜ ਕੇ ਵਿੱਚ ਪਏ ਕਰੀਬ 1.5 ਲੱਖ ਰੁਪਏ ਦੀ ਨਕਦੀ ਤੇ ਪੀੜਤ ਔਰਤ ਦੇ ਦੱਸਣ ਮੁਤਾਬਕ ਇੱਕ ਉਹਨਾਂ ਦਾ ਕੜਾ ਤੇ ਟੌਪਸ ਵੀ ਬੇਖੌਫ ਚੋਰ ਲੈ ਕੇ ਫਰਾਰ ਹੋ ਗਿਆ ਹੈ। ਅੱਗੇ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਉਹ NRI ਹਨ ਅਤੇ ਇਟਲੀ ਤੋਂ ਆਪਣਾ ਇਲਾਜ ਕਰਵਾਉਣ ਲਈ ਆਏ ਹੋਏ ਹਨ ਤੇ ਜਦੋਂ ਉਹ ਹਸਪਤਾਲ ਤੋਂ ਆਪਣੇ ਕਰਵਾਉਣ ਜਾ ਰਹੇ ਇਲਾਜ ਦੀਆਂ ਰਿਪੋਰਟਾਂ ਲੈ ਕੇ ਵਾਪਸ ਜਾ ਰਹੇ ਸਨ ਤਾਂ ਉਸ ਦੌਰਾਨ ਉਹ ਰਸਤੇ ਵਿੱਚ ਇੱਕ ਢਾਬੇ ਤੇ ਰੋਟੀ ਖਾਣ ਲਈ ਰੁਕਦੇ ਹਨ, ਜਿਸ ਦੌਰਾਨ ਉਹਨਾਂ ਨੂੰ ਢਾਬੇ ਦਾ ਸਿਕਿਉਰਿਟੀ ਗਾਰਡ ਹੀ ਦੱਸਦਾ ਹੈ ਕਿ ਉਹਨਾਂ ਦੀ ਕਾਰ ਦਾ ਸ਼ੀਸ਼ਾ ਟੁੱਟਾ ਹੋਇਆ ਹੈ ਤੇ ਜਦੋਂ ਉਹ ਤੁਰੰਤ ਬਾਹਰ ਜਾ ਕੇ ਦੇਖਦਾ ਹੈ ਤਾਂ ਉਹਨਾਂ ਦੀ ਕਾਰ ਵਿੱਚੋਂ ਉਹਨਾਂ ਦਾ ਬੈਗ ਗਾਇਬ ਸੀ। ਉਹਨਾਂ ਦੱਸਿਆ ਕਿ ਬੈਗ ਵਿੱਚ ਲੱਖਾਂ ਰੁਪਇਆਂ ਦੀ ਨਕਦੀ ਅਤੇ ਉਹਨਾਂ ਦੇ ਕੁਝ ਸੋਨੇ ਦੇ ਗਹਿਣੇ ਸਨ। ਉਹਨਾਂ ਦੱਸਿਆ ਕਿ ਇਸ ਸਾਰੀ ਵਾਰਦਾਤ ਨਾਲ ਉਹਨਾਂ ਦਾ ਕਰੀਬ 2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਹਨਾਂ ਕਿਹਾ ਕਿ ਇਸ ਸਾਰੀ ਘਟਨਾ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤੀ ਗਈ ਹੈ। ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਉਕਤ ਚੋਰ ਨੂੰ ਕਾਬੂ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਨਹੀਂ ਆ, ਮੇਰੀਆਂ ਉਹਦੇ ਵਿੱਚ ਰਿਪੋਰਟਾਂ ਸੀ। ਅਸੀਂ ਲੱਕੀ ਢਾਬੇ ਤੇ ਇੱਥੇ ਖਾਣਾ ਖਾਣ ਵਾਸਤੇ ਰੁਕੇ ਆ। ਇਹਨਾਂ ਦੇ ਸਿਕਿਉਰਿਟੀ ਗਾਰਡ ਨੇ ਪਹਿਲਾਂ ਸਾਡੀ ਗੱਡੀ ਇੱਥੇ ਲਵਾਉਣ ਲੱਗਾ, ਫਿਰ ਕਹਿੰਦਾ ਤੁਸੀਂ ਇੱਧਰ ਲਵਾ। ਸਿਕਿਉਰਿਟੀ ਗਾਰਡ ਨੇ ਆਪਣੀ ਜ਼ਿੰਮੇਵਾਰੀ ਤੇ ਸਾਡੀ ਗੱਡੀ ਲਵਾਈ ਆ। ਉੱਥੇ ਜਦੋਂ ਅਸੀਂ ਖਾਣਾ ਖਾਂਦੇ ਸੀ ਤਾਂ ਸਿਕਿਉਰਿਟੀ ਗਾਰਡ ਸਾਨੂੰ ਲੈਣ ਗਿਆ ਅੰਦਰ ਤੇ ਕਹਿੰਦਾ ਤੁਹਾਡੀ ਗੱਡੀ ਦਾ ਸ਼ੀਸ਼ਾ ਟੁੱਟਿਆ।
ਹਾਂਜੀ।
ਮੇਰੀ ਉਹਦੇ ਵਿੱਚ 5 ਲੱਖ ਦੀਆਂ ਮੇਰੀਆਂ ਰਿਪੋਰਟਾਂ ਆ, ਮੈਂ ਉੱਥੇ ਸਾਰੀ ਤਾਰੀ ਹੋਈ ਆ ਪੇਮੈਂਟ 5 ਲੱਖ ਰੁਪਇਆ ਪੂਰਾ ਉੱਥੇ।
ਹਾਂਜੀ।
ਹਸਪੀਟਲ ਉੱਥੇ ਜਾ ਕੇ ਮੇਰੇ ਨਾਲ ਹੀ ਮੈਨੂੰ ਦੇਣ। ਮੇਰੇ ਮੇਕਅਪ ਦੀ ਕਿੱਟ ਆ, ਦੋ ਮੇਰੀਆਂ ਟੁੰਬਾਂ ਆ, 1.5 ਲੱਖ ਰੁਪਈਆ ਆ ਮੇਰਾ ਉਹਦੇ ਵਿੱਚ। ਮੇਰੀ ਸਾਰੀ ਇਹ ਕੰਪਲੇਂਟ ਇੱਥੇ ਤਾਂ ਮੈਨੇਜਰ ਪੂਰੀ ਕਰੇ, ਨਹੀਂ ਮੇਰਾ ਸਾਰਾ ਜਿੰਨਾ ਵੀ ਮੇਰਾ ਖਰਚਾ ਆ ਸਾਰਾ ਮੈਨੂੰ ਦਿੱਤਾ ਜਾਵੇ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀਗੇ ਜੀ?
ਮੈਂ ਜਲੰਧਰ ਹਸਪੀਟਲ।
ਹਾਂਜੀ।
ਜਲੰਧਰ ਤੋਂ ਅਸੀਂ ਆਏ ਸੀਗੇ, ਕੋਲਗੜ੍ਹ ਅਸੀਂ ਜਾ ਰਹੇ ਸੀ ਵਾਪਸ। ਮੈਂ ਪੇਕੇ ਰਹਿੰਦੀ ਆ, ਮੈਂ ਇਟਾਲੀਆ ਤੋਂ ਆ ਕੇ ਆਪਣਾ ਇਲਾਜ ਕਰਾਉਣੀ।
ਤੇ ਹੋਇਆ ਹੋਇਆ ਕਿੱਥੇ ਇਹ ਕਾਂਡ?
ਇੱਥੇ ਲੱਕੀ ਢਾਬੇ ਦੇ ਉੱਤੇ।
ਤੇ ਕਿੰਨਾ ਕੁ ਟੋਟਲ ਨੁਕਸਾਨ ਹੋ ਗਿਆ ਮੈਡਮ ਆਪਣਾ?
ਸਾਡਾ 3 ਲੱਖ ਦਾ ਨੁਕਸਾਨ ਹੋ ਚੁੱਕਾ ਆ। ਸਾਨੂੰ 3 ਵਜੇ ਦਾ ਨੇ ਬੇਵਕੂਫ ਬਣਾਇਆ ਹੋਇਆ ਆ। 10 ਮਿੰਟ ਮੈਡਮ ਜੀ ਰੁਕੋ, 5 ਮਿੰਟ ਰੁਕੋ, ਅਸੀਂ ਤੁਹਾਡੀ ਪੂਰੀ ਕਾਰਵਾਈ ਕਰਦੇ ਆ।
ਮੈਡਮ ਜੀ, ਜਿੱਦਾਂ ਮਤਲਬ ਕਿ ਇੱਥੇ ਕੋਈ ਸੀਸੀਟੀ ਕੈਮਰੇ ਵਗੈਰਾ ਲੱਗੇ ਆ ਜਾਂ ਕੋਈ?
ਹਾਂਜੀ, ਉਹਦੇ ਵਿੱਚ ਆਂਦਾ ਆ, ਇਹਨਾਂ ਦਾ ਸਿਕਿਉਰਿਟੀ ਗਾਰਡ ਉੱਧਰ ਜਾਂਦਾ ਆ ਤੇ ਉਹਨਾਂ ਨਾਲ ਦੇਖਦਾ ਆ, ਉਹਨੂੰ ਪਤਾ ਆ ਵੀ ਕੌਣ ਆ ਬੰਦੇ, ਇਹਨਾਂ ਨੂੰ ਹੀ ਪਤਾ ਹੋਏਗਾ। ਸਾਨੂੰ ਇਹਨਾਂ ਨੇ ਪਾਗਲ ਬਣਾ ਕੇ ਰੱਖ ਦਿੱਤਾ ਹੋਇਆ।
ਤੇ ਮੈਡਮ, ਕੋਈ ਗੋਲਡ ਵਗੈਰਾ ਵੀ ਸੀ ਆਪਣਾ?
ਹਾਂਜੀ, ਦੋ ਟੁੰਬਾਂ ਆ ਮੇਰੀਆਂ ਸਰ ਵਿੱਚ, ਇੱਕ ਮੇਰਾ ਕੜਾ ਆ, ਇੱਕ ਮੇਰੇ ਟੌਪਸ ਹੈ ਵਿੱਚ ਤੇ ਮੇਰਾ ਕੈਸ਼ ਹੈ।
ਹਾਂਜੀ। ਤੇ ਤੁਸੀਂ ਕਿੱਥੋਂ ਆਏ ਆਪਾਂ?
ਅਸੀਂ ਇਟਾਲੀਆ ਤੋਂ ਆਏ ਹੋਏ ਹਾਂ ਸਰ।
ਤੇ ਪੁਲਿਸ ਦੀ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ ਮੈਡਮ?
ਹਾਂਜੀ ਸਰ, ਆਏ ਸੀਗੇ।
ਪੁਲਿਸ ਆਈ ਸੀਗੀ ਮੌਕੇ ਤੇ?
ਹਾਂਜੀ, ਹਾਂਜੀ, ਆਈ ਸੀ ਮੌਕੇ ਤੇ ਪੁਲਿਸ।
ਤੇ ਕੀ ਪ੍ਰਸ਼ਾਸਨ ਕੋ ਮੰਗ ਰੱਖਦੇ, ਜਿੱਦਾਂ ਇੱਥੇ ਮਤਲਬ ਕਿ ਵਾਰਦਾਤਾਂ ਬਹੁਤ ਹੋ ਰਹੀਆਂ?
ਜਿੰਨਾ ਮੇਰਾ ਇੱਥੇ ਹੋਇਆ ਆ, ਮੇਰਾ ਸਾਰਾ ਮੈਨੂੰ ਨੁਕਸਾਨ ਕੀਤਾ ਜਾਵੇ। NRI ਇੱਥੇ ਆ ਕੇ ਸੇਵ ਨਹੀਂ, ਇੱਥੇ ਕੋਈ ਵੀ NRI ਲੱਕੀ ਢਾਬੇ ਦੇ ਉੱਤੇ ਖਾਣਾ ਖਾਣ ਵਾਸਤੇ ਨਾ ਕੋਈ ਵੀ ਰੁਕੇ ਨਾ ਇੱਥੇ ਪੰਜਾਬੀ। ਇਹਨਾਂ ਦੀ ਸਰਸਰਾਗਿਆ ਭੱਤੀ ਮਿਹਨਤ ਵਾ, ਇਹਨਾਂ ਨੇ ਸਾਰਾ ਮੇਰਾ ਨੁਕਸਾਨ ਪੂਰਾ ਕਰਨ, ਇਹਨਾਂ ਨੇ ਸਾਰਾ ਮੇਰਾ ਕੁਝ ਕਢਾਇਆ ਆ ਇੱਥੇ।
ਤੇ ਤੁਸੀਂ ਕਿੰਨੇ ਕੁ ਵਜੇ ਆਏ ਸੀ ਇੱਥੇ ਮੈਡਮ?
ਅਸੀਂ 3 ਕੁ ਵਜੇ ਦੇ ਸਰ ਕਰੀਬ ਆਏ ਹਾਂ ਅਸੀਂ, 3 ਜਾਂ 3:30 ਦੇ ਵਿੱਚ ਵਿੱਚ। ਸਾਨੂੰ 3 ਵਜੇ ਦਾ ਇੱਥੇ ਇਹਨਾਂ ਨੇ 10 ਪਹੁੰਚ ਗਏ ਸੀ ਅਸੀਂ। ਉਹ ਇਹਨੇ ਸਾਡੀ ਗੱਡੀ ਲਵਾਈ, ਉਹੀ ਸਾਨੂੰ ਅੰਦਰੋਂ ਲੈਣ ਗਿਆ ਤੁਹਾਡੀ ਗੱਡੀ ਦਾ।
ਮੈਡਮ, ਆਪਣੀ ਗੱਡੀ ਦਾ ਕੋਈ ਹੈ ਨੰਬਰ ਵਗੈਰਾ ਆਪਣੀ ਦਾ?
ਹਾਂਜੀ ਸਰ, ਉਹ ਗੱਡੀ ਦਾ ਸਾਡੀ ਦਾ ਨੰਬਰ ਆ।
ਮੇਰਾ ਨਾਮ ਸੰਦੀਪ ਸਿੰਘ।
ਹਾਂ ਸੰਦੀਪ ਜੀ, ਕਿੱਥੋਂ ਆਏ ਆਪਾਂ?
ਅਸੀਂ ਜਲੰਧਰੋਂ ਆਏ ਸੀਗੇ।
ਤੇ ਸਰ, ਕੀ ਮਾਮਲਾ ਕੀ ਸਾਰਾ ਜਿਹੜਾ ਇੱਕ ਲੱਕੀ ਢਾਬੇ ਦੇ ਬਾਹਰ ਖੜੇ ਆ?
ਲੱਕੀ ਢਾਬੇ ਤੇ ਰੁਕੇ ਸੀਗੇ ਤੇ ਰੋਜ਼ ਖਾਣਾ ਖਾਣ। ਇਹਨਾਂ ਇੱਥੇ ਸਾਡੀ ਨੁਕਸਾਨ ਹੋਇਆ, ਚੋਰੀ, ਸਾਡੇ ਜੋ ਵੀ ਗਹਿਣਾ ਗੂਣਾ ਸੀਗਾ ਦੀਦੀ ਦਾ ਵਿੱਚ ਸੀਗਾ। ਹਾਂਜੀ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਆਪਣਾ?
2.5-3 ਲੱਖ ਦਾ ਤਾਂ ਹੈਗਾ ਹੀ ਆ।
ਤੇ ਗੋਲਡ ਵਗੈਰਾ ਵੀ ਸੀਗਾ ਜੀ ਸਰ?
ਗੋਲਡ ਵੀ ਇਹਨਾਂ ਦਾ ਵਿੱਚ ਆ।
ਤੇ ਆਪਾਂ ਇੱਥੇ ਲੱਕੀ ਢਾਬੇ ਕਿੰਨੇ ਕੁ ਵਜੇ ਆਏ ਆ ਸਰ?
3 ਦੇ ਕਰੀਬ ਹੈਗਾ ਸੀਗਾ ਟਾਈਮ, ਬਹੁਤ ਇੰਨਾ ਯਾਦ ਨਹੀਂ ਹੈਗਾ।
ਤੇ ਕੋਈ ਸੀਸੀਟੀ ਕੈਮਰੇ 'ਚ ਆਏ ਸਰ ਕੋਈ ਬੰਦੇ?
ਹਾਂਜੀ।
ਕਿੰਨੇ ਵਿਅਕਤੀ ਆਏ ਸੀਗੇ ਸਰ?
ਪਹਿਲਾਂ ਇੱਕ ਘੁੰਮਦਾ ਸੀਗਾ, ਇਹਨਾਂ ਦਾ ਸਿਕਿਉਰਿਟੀ ਗਾਰਡ ਵੀ ਕੋਲੇ ਘੁੰਮਦਾ ਰਿਹਾ।
ਤੇ ਕਿੱਦਾਂ ਮਤਲਬ ਕਿ ਤੁਹਾਨੂੰ ਕਿ ਕਿੱਥੇ ਸ਼ੱਕ ਜਾਂਦਾ ਕਿਸੇ ਵਿਅਕਤੀ ਤੇ?
ਸਾਨੂੰ
ਸਾਨੂੰ ਤਾਂ ਇਹਨਾਂ ਸਿਕਿਉਰਿਟੀ ਗਾਰਡ ਤੇ ਜਾਂ ਇਹਨਾਂ ਦਾ ਢਾਬੇ ਵਾਲਿਆਂ ਦਾ ਇੱਕ ਕਸੂਰ।
ਕੋਈ ਅੰਦਰ ਤੁਹਾਡੀ ਜਿਹੜਾ ਮੈਨੇਜਰ ਵਗੈਰਾ ਕੋਈ ਗੱਲਬਾਤ ਨਹੀਂ ਹੋਈ ਇਸ ਮਾਮਲੇ?
ਮੈਨੇਜਰ ਕੋਈ ਨਹੀਂ ਕਹਿੰਦਾ, 10 ਮਿੰਟ 10 ਮਿੰਟ ਕਰੀ ਜਾਂਦਾ ਆ।
ਕੋਈ ਮਤਲਬ ਕਿ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਸ਼ਿਕਾਇਤ ਅਸੀਂ ਕਰਨੀ ਆ ਹਲੇ।
ਪੁਲਿਸ ਆਈ ਸੀਗੀ?
ਆਈ ਸੀ ਪੁਲਿਸ।
ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਤੋਂ?
ਇਹੀ ਆ, ਸਾਨੂੰ ਇਨਸਾਫ ਦਿਵਾਉਣ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।